ਸਨਾਮ ਟਰੱਕ ਯੂਨੀਅਨ ਤੋਂ ਟੋਨੀ ਪ੍ਰਧਾਨ ਭਰਾਵੋ ਅੱਜ ਸਾਡਾ ਇੱਕ ਆਪਰੇਟਰ ਕ੍ਰਿਸ਼ਨ ਸਿੰਘ ਅਮਰਧਾਰੀ ਜੋ ਚੀਮਿਆਂ ਤੋਂ ਸੀਗਾ ਅੱਜ ਉਹਦੀ ਡੈਥ ਹੋ ਚੁੱਕੀ ਉਹ ਸੁਸਾਈਡ ਕੀਤਾ ਉਹਨੇ ਸੁਸਾਈਡ ਕਰਨ ਦਾ ਕਾਰਨ ਉਹ ਉਹਦੀ ਕਿਸ਼ਤ ਸੀ 18 ਤਰੀਕ ਦੀ ਗੁਜਰਾਤ ਤੋਂ ਮਾਲ ਲਿਆ ਕੇ ਇੱਥੇ ਖਾਦੀ ਕੀਤਾ ਵਪਾਰੀ ਨੇ ਉਹਨੂੰ ਪਾੜਾ ਨਹੀਂ ਪਾਇਆ ਜੇ ਵਪਾਰੀ ਨੂੰ ਉਹਨੇ ਬੇਣਤੀਆਂ ਕੀਤੀਆਂ ਕਹਿੰਦਾ ਵਪਾਰੀ ਕਹਿੰਦਾ ਤੇਰਾ ਮਾਲ ਗਿੱਲਾ ਹੋ ਗਿਆ ਸੀਗਾ ਤੇਰਾ ਉਹਨੂੰ ਪੁੱਲ 30000 ਰੁਪਇਆ ਪਾਇਆ 93000 ਰੁਪਇਆ ਦੇ ਵਿੱਚੋਂ ਤੇ ਉਹਨੇ ਬਥੇਰੀਆਂ ਮੰਨਤਾ ਕਰੀਆਂ ਕਿ ਮੇਰੀ ਕਿਸ਼ਤ ਟੁੱਟੀ ਹੋਈ ਆ ਵਪਾਰੀ ਨੇ ਨਾ ਸੁਣੀ ਟਰਾਂਸਪੋਰਟ ਵਾਲੇ ਨੇ ਤੇ ਉਹ ਬੰਦਾ ਅੱਜ ਪੈਸੇ ਦੇ ਕਾਰਨ ਆਪਣੀ ਦੁਨੀਆ ਨੂੰ ਛੱਡ ਗਿਆ ਆਪਣੀਆਂ ਦੋ ਪਿੱਛੇ ਦੋ ਧੀਆ ਪਹਿਲਾਂ 3 ਸਾਲ ਪਹਿਲਾਂ ਉਹਦਾ ਜਵਾਨ ਪੁੱਤ 18-19 ਸਾਲ ਦਾ ਉਸ ਇਸ ਜ਼ਾਰ ਨੂੰ ਛੱਡ ਗਿਆ ਉਹਦੇ ਦੁੱਖ ਚੋਂ ਫੇਰ ਵੀ ਆਪਦੇ ਪਰਿਵਾਰ ਨੂੰ ਪਾਲਦਾ ਹੋਇਆ ਅੱਜ ਉਹ ਹੱਥ ਖੜੇ ਕਰ ਗਿਆ ਇਸ ਤੋਂ ਟੁੱਟ ਗਈ ਇਹ ਹੋ ਗਿਆ ਉਹਨੂੰ ਮੇਰੀ ਗੱਡੀ ਫੜੀ ਜਾਊਗੀ ਤੇ ਸਾਰੇ ਕਾਰਨ ਤੁਸੀਂ ਦੇਖੋ ਇੱਕ ਵਪਾਰੀ ਨੇ ਕੁੱਲ 30000 ਰੁਪਿਆ ਉਸ ਬੰਦੇ ਨੂੰ ਗਰੀਬ ਨਾਲ ਧੱਕਾ ਕੀਤਾ ਤੇ ਅੱਜ ਜੇ ਮੈਂ ਫੋਨ ਕੀਤਾ ਤੇ ਅੱਜ ਉਹਨੇ ਉਹਦੇ ਮਰਨ ਤੋਂ ਬਾਅਦ 50000 ਰੁਪਿਆ ਹੋਰ ਪਾਤਾ ਦੱਸੋ ਉਸ ਹਰਾਮ ਦੇ ਬੰਦੇ ਦੇ ਕਾਰਨ ਅੱਜ ਇੱਕ ਸਾਡਾ ਆਪਰੇਟਰ ਅਮਰਕਾਰੀ ਵਿਚਾਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਇਹ ਸਰਕਾਰਾਂ ਵੀ ਸਾਡੀਆਂ ਨੋਟਾਂ ਖਸੂਟਾ ਕਰ ਰਹੀਆਂ ਨੇ ਟੈਕਸਾਂ ਚ ਕਰ ਰਹੀਆਂ ਨੇ ਹੈਂ ਉਧਰੋਂ ਕਿਸ਼ਤਾਂ ਟੁੱਟੀਆਂ ਖੜੀਆਂ ਨੇ ਸਾਨੂੰ ਸਹਾਰਾ ਵੀ ਕਿਸੇ ਨੇ ਕੀ ਲਾਉਣਾ ਸ਼ਰਾਬੀ ਲੋਕਾਂ ਨੂੰ ਤਾਂ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਨੇ ਜਿਹੜੇ ਸ਼ਰਾਬ ਪੀਂਦੀ ਮਰੇ ਨੇ ਪਰ ਸਾਡੇ ਲੋਕਾਂ ਬਾਰੇ ਸੁਣੋ ਇਹ ਜਿਹੜਾ ਆਪਰੇਟਰ ਅੱਜ ਅਮਰਤਾਰੀ ਚਲਾ ਗਿਆ ਇਹਦੇ ਦੋ ਧੀਆ ਨੇ ਉਹਨਾਂ ਦਾ ਕੀ ਬਣੂਗਾ ਉਹਨਾਂ ਦਾ ਕੌਣ ਸਹਾਰਾ ਬਣੂਗਾ ਇੱਕ ਵਪਾਰੀ ਕੁੱਤਾ ਜਿਹਨੇ ਪੈਸਾ ਨਹੀਂ ਪਾਇਆ ਹਰੇਕ ਬੰਦਾ ਸਾਨੂੰ ਠੱਗੀਆਂ ਮਾਰ ਰਿਹਾ ਉਸ ਗਰੀਬ ਬੰਦੇ ਦੀ ਲਾਸ਼ ਅੱਜ ਉਹ ਪਈਆ ਸਿਵਲ ਹਸਪਤਾਲ ਦੇ ਵਿੱਚ ਉਹ ਅੱਜ ਆਪਣਾ ਸਲਫਾਸ ਖਾ ਕੇ ਮਰ ਗਿਆ ਮੈਂ ਬੇਨਤੀ ਕਰਦਾ ਸਾਰੇ ਆਪਰੇਟਰ ਵੀਰਾਂ ਨੂੰ ਇਹ ਜਿਹੇ ਬੰਦੇ ਤੇ ਨਾਲ ਇਕੱਠੇ ਹੋ ਕੇ ਸਾਡਾ ਸਾਥ ਦਿਓ ਉਹ ਹਰਾਮ ਦੇ ਬੰਦੇ ਤੇ ਇਲਜ਼ਾਮ ਜਿਹੜਾ ਲੱਗਿਆ ਜਿਹੜਾ ਆ ਜਿਹੜੇ ਕਤਲ ਕੀਤਾ ਉਸ ਬੰਦੇ ਨੂੰ ਇਹਦੀ ਪਰਪਾਈ ਕਰਨੀ ਚਾਹੀਦੀ ਹੈ ਇਸ ਪਰਿਵਾਰ ਨੂੰ ਇਹ ਨਹੀਂ ਕਹਿੰਦਾ ਖੇਮਾ ਦਾ ਜਾਚਕਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ